ਦੇਖੋ ਦੋਸਤੋ, ਅੱਜ ਮੀਂਹ ਪਿਆ ਨਾ, ਇਸ ਕਰਕੇ ਅੰਮੀ ਜੀ ਨੇ ਸੋਚਿਆ ਕਿ ਅੱਜ ਮੌਸਮ ਬਹੁਤ ਵਧੀਆ ਹੋਇਆ, ਪਕੌੜੇ ਬਣਾਉਂਦੇ ਆ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਨਵੀਂ vlog ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਕੂਲ ਤੋਂ ਆ ਗਿਆ ਆ ਤੇ ਹੁਣੀ ਹੁਣੀ ਮੈਂ ਲੰਚ ਕਰਕੇ ਹਟਿਆ ਆ।
ਇੱਧਰ ਖੜਾ ਆਪਣਾ ਯਤੀਸ਼ ਕਲੇਰ, ਮੀਂਹ ਦਾ ਨਜ਼ਾਰਾ ਲੈ ਰਿਹਾ ਲੱਗਦਾ ਯਤੀਸ਼।
ਹਾਂਜੀ, ਹਾਲੇ ਮੈਂ ਸਕੂਲੋਂ ਆਇਆ, ਇਹ ਲੰਚ ਕੀਤਾ, ਦੇਖਿਆ ਕਿ ਮੀਂਹ ਬੜਾ ਪੈ ਰਿਹਾ।
ਹੈ ਹਾਂ,
ਦੇਖੋ ਤੇ
ਬਹੁਤ ਤੇਜ਼ ਹੋ ਰਹੀ ਬਾਰਿਸ਼ ਜ਼ਰੂਰਤ ਨਾਲੋਂ ਜ਼ਿਆਦਾ।
ਹਾਂਜੀ, ਦੇਖੋ ਕਿੰਨਾ ਪੈ ਰਿਹਾ ਮੀਂਹ।
ਦੇਖੋ ਦੋਸਤੋ ਕਿੰਨਾ ਤੇਜ਼ ਮੀਂਹ ਪੈ ਰਿਹਾ। ਓ ਇੰਨਾ ਤੇਜ਼। ਪਰ ਇੱਕ ਗੱਲ ਆਪਾਂ ਨੋਟ ਕੀਤੀ ਆ, ਮੀਂਹ ਦਾ ਤਾਂ ਨਜ਼ਾਰਾ ਤਾਂ ਵੱਖਰਾ, ਪਰ ਆਪਾਂ ਨੂੰ ਬਹੁਤ ਮੁਸ਼ਕਲ ਆ ਜਾਂਦੀ ਹੈ ਨਾ ਯਤੀਸ਼, ਕਿਉਂਕਿ ਆਪਣਾ ਓਪਨ ਦੇ ਵਿੱਚ ਘਰ ਆ ਕਮਰਾ ਇਦਾਂ, ਤੇ ਸਾਰਾ ਆਪਣਾ ਪਾਣੀ ਅੰਦਰ ਜਾਣ ਲੱਗ ਪੈਂਦਾ।
ਹਾਂਜੀ ਹਾਂਜੀ
ਯਤੀਸ਼ ਯਾਰ ਮੈਂ ਅੰਦਰ ਦਿਖਾਉਣਾ, ਆਹ ਦੇਖੋ ਸਾਰਾ ਪਾਣੀ ਇੱਧਰ ਬਾਛੜ ਰਾਹੀਂ ਇੱਦਾਂ ਅੰਦਰ ਆਉਣ ਲੱਗ ਪੈਂਦਾ ਸਾਡੇ। ਉਧਰ ਜਿੱਧਰ ਆਪਣਾ ਸੈਟਅਪ ਆ ਉਧਰੋਂ ਵੀ ਇੱਦਾਂ ਆ, ਉੱਪਰ ਹੀ ਸਾਰਾ ਓਪਨ ਹੀ ਹੈ ਇੱਧਰਲੀ ਸਾਈਡ ਤੇ।
ਹਾਂ
ਤਾਂ ਮਾੜਾ ਜਿਹਾ ਕੋਈ ਵਾਸ਼ਰੂਮ ਵਗੈਰਾ ਵੀ ਜਾਣਾ ਪੈਂਦਾ ਤੇ ਭਿੱਜ ਜਾਂਦਾ ਬੰਦਾ ਸਾਰਾ ਹੀ।
ਹੂੰ
ਆਹ ਦੇਖੋ ਆਪਣਾ ਸੈਟਅਪ ਜਿੱਧਰ ਆਪਣਾ ਸਟੂਡੀਓ ਆ। ਹੁਣ ਥੋੜਾ ਜਿਹਾ ਬਾਹਰ ਜਾ ਕੇ ਕਵਰਿੰਗ ਕਰਕੇ ਆਉਂਦੇ ਆ ਬਾਰਿਸ਼ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆਪਣੇ ਸੈਟਅਪ ਦਾ ਬਾਕੀ ਹੋਰ ਮਾਹੌਲ। ਚਲੀਏ ਜੀ, ਮੈਨੂੰ ਵੀ ਲੈ ਲਾ, ਇੱਕ ਮਿੰਟ ਰੁਕ ਜਾ।
ਹੋਰ
ਦੇਖੋ ਇੱਧਰ ਮੋਬਾਈਲ ਨਾ ਗਿੱਲਾ ਹੋਈ ਪਿਆ ਆਪਣਾ।
ਚਲ ਤੁਹਾਨੂੰ ਦਿਖਾਈਏ,
ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਹੁਣ ਉਧਰੋਂ ਮਾਹੌਲ। ਆਹ ਦੇਖੋ ਜੀ ਸਾਡਾ ਸੈਟਅਪ,
ਲੱਗਣ ਹੀ ਨਹੀਂ ਦਿਆ ਇਹਦੇ ਅੰਦਰ ਇੱਕ ਸੈਟਅਪ ਆ।
ਇੱਧਰ ਆਪਣਾ ਸਟੂਡੀਓ ਆ ਜੀ, ਇੱਥੇ ਆਪਾਂ ਰਿਕਾਰਡਿੰਗਾਂ ਕਰੀ ਦੀਆਂ।
ਦੇਖੋ। ਹਾਂਜੀ,
ਬਾਹਰ ਆਪਾਂ ਇੱਦਾਂ ਥੋੜਾ ਅਰੇਂਜਮੈਂਟ ਕਰ ਲਈਦਾ, ਤਰਪਾਲ 'ਚ ਚਲੇ ਜਾਂਦਾ ਪਾਣੀ।
ਤਾਂ ਵੀ ਪਾਣੀ ਅੰਦਰ ਚਲੀ ਜਾਂਦਾ।
ਇੱਧਰ ਅੱਜ ਆਪਾਂ ਅਚਾਰ ਵਾਸਤੇ ਅੱਜ ਅੰਬ ਲਏ ਆ, ਕਟਿੰਗ ਹੋ ਗਈ ਆ। ਕਿੰਨੇ ਦਿਨਾਂ ਦੇ ਅਚਾਰ ਵਾਲੇ ਬੰਦੇ ਲੱਭਣ ਦੇ ਸੀ, ਕਿਉਂਕਿ ਹੁਣ ਸੀਜ਼ਨ ਘਟ ਗਿਆ ਤੇ ਘੱਟ ਆਉਂਦੇ ਆ ਅਚਾਰ, ਥੋੜੇ ਮਹਿੰਗੇ ਮਿਲੇ, ਚਲੋ ਪਾਉਣਾ ਤਾਂ ਸੀਗਾ ਹੀ, ਇਸ ਕਰਕੇ ਅੱਜ ਫਿਰ ਆਪਾਂ ਇਹਦੀ ਕਟਾਈ ਕਰਵਾ ਲਈ ਆ ਤੇ ਵਿੱਚ ਨਮਕ ਵਗੈਰਾ ਪਾ ਪਾ ਕੇ ਰੱਖਿਆ ਲੱਗਦਾ ਘਰਦੇ ਨੇ, ਤਾਂ ਮਸਾਲਾ ਵਗੈਰਾ ਤਾਂ ਲੈ ਜਾਂਦਾ।
ਖਤਮ ਹੋ ਗਏ ਹੈਗੇ।
ਅਚਾਰ ਆਪਣੇ ਬਿਲਕੁਲ ਖਤਮ ਹੋ ਗਿਆ ਸੀ।
ਅੱਛਾ ਚਲੋ ਦੋਸਤੋ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਆ ਜਿਹੜੀ ਪਾਪਾ ਜੀ ਲੈ ਕੇ ਆਏ ਹੈਗੇ ਪ੍ਰੋਗਰਾਮ ਤੋਂ।
ਹੂੰ ਅੱਛਾ ਅੱਛਾ ਜੀ,
ਪਾਪਾ ਜੀ ਕਹਿੰਦੇ ਕਿਹੜਾ ਹਿਮਾਚਲ ਵਾਲਾ, ਦੇਖੋ
ਉੱਥੇ ਲੰਗਰ ਬਹੁਤ ਲੱਗੇ ਸੀ,
ਕਦੀ ਕਦੀ ਸਾਡੀ ਮੌਜ ਲੱਗ ਜਾਂਦੀ ਹੈ ਏਦਾਂ। ਆ ਦੇਖੋ ਤੇ ਆ ਦੇਖੋ, ਆ ਫਰੂਟਸ ਲੈ ਕੇ ਆਏ ਆ ਤੇ ਹੋਰ ਉਹ ਲੈ ਕੇ ਆਏ ਆ, ਤੁਹਾਨੂੰ ਦਿਖਾਉਣਾ। ਇਹ ਆ ਦੇਖੋ
ਉਹ ਤੇ ਫੜਾਈ ਜਾਂਦੇ ਸੀ ਗੱਡੀ ਦੇ ਵਿੱਚ ਹੀ ਸੁੱਟ ਦਿੰਦੇ ਸੀਗੇ, ਫੜਾ ਦਿੰਦੇ ਸੀ ਗੱਡੀ ਦੇ ਵਿੱਚ ਹੀ।
ਕੋਲਡ ਡਰਿੰਕ ਆ, ਲੈਮਨ ਓ ਐਕਸ ਵਾਈ ਜੀ। ਦੋਸਤੋ ਜਿਹੜਾ ਆਹ ਵਾਲਾ ਬਾਬਾ ਜੀ ਨੇ ਪਜਾਮਾ ਪਾਇਆ ਆ, ਇਹ ਹੈਗਾ ਚੌਥਾ ਪਜਾਮਾ ਅੱਜ ਦਾ। ਤੇ ਤਿੰਨ ਪਜਾਮੇ, ਮਤਲਬ ਕਿ ਤਿੰਨ ਪਜਾਮੇ ਬਦਲੇ, ਚੌਥਾ ਵੀ ਆ। ਇੱਦਾਂ ਕਰਦੇ ਬਾਬਾ ਜੀ,
ਸਵੇਰੇ ਮੇਰਾ ਮੈਂ ਕੱਪੜੇ ਵਾਲਾ ਪਾਇਆ ਸੀਗਾ, ਨਾਰਮਲ ਪਜਾਮਾ ਨਹੀਂ ਤਾਂ ਕੁੜਤੇ ਪਜਾਮੇ ਵਾਲਾ, ਪਹਿਲਾਂ ਉਹ ਪਾਇਆ ਸੀ, ਪਾ ਕੇ ਸੁੱਤਾ ਸੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਫਿਰ ਬਾਜ਼ਾਰ ਗਿਆ ਮੈਂ ਤਾਂ ਤੇਰੇ ਮੰਮਾ ਆਹ ਪਾਇਆ ਸੀਗਾ, ਆਹ ਵਾਲਾ ਬਲੂ ਕਲਰ ਦਾ, ਇਹ ਫਿਰ ਭਿੱਜ ਗਿਆ।
ਹੂੰ ਹਾਂ, ਅੱਛਾ।
ਫਿਰ ਮੈਂ ਕਿਹਾ ਚੱਲ ਬਾਅਦ ਚ ਹੁਣ ਆਹ ਬਲੈਕ ਪਾਇਆ, ਉਹ ਫਿਰ ਜਦੋਂ ਆਪਾਂ ਸ਼ਾਰਟ ਸ਼ਾਰਟ ਲੈਣ ਲੱਗੇ ਉਹ ਉਦੋਂ ਭਿੱਜ ਗਿਆ।
ਹੂੰ ਹੂੰ
ਤੇ ਹੁਣ ਫਿਰ ਹੁਣ ਆਪਾਂ ਇਹ ਰਿਸਕ ਨਹੀਂ ਲੈਣਾ, ਹੁਣ ਆਪਾਂ ਇੱਥੇ ਕਰ ਕਣਾ ਹੁਣ ਨਹੀਂ ਗਿੱਲਾ ਕਰ ਦੇਣਾ ਇਹਨੂੰ।
ਹਾਂ, ਹੈ ਹੀ ਨਹੀਂ ਪਜਾਮਾ, ਇਹੀ ਪਾਉਂਗੇ।
ਤੇ ਧੋਤੀ ਬੰਗਾਲੀਆਂ ਵਾਂਗੂ ਬੰਗਲਾਦੇਸ਼ ਨਹੀਂ ਲਾਉਂਦੇ ਹੁੰਦੇ।
ਦੋਸਤੋ, ਬਾਬਾ ਜੀ ਤੇ ਕਹਿੰਦੇ ਕਿ ਮੈਂ ਤਿੰਨ ਪਜਾਮੇ ਚੇਂਜ ਕਰ ਲਏ ਤੇ ਜਿਹੜਾ ਆਹ ਵਾਲਾ ਚੌਥਾ ਆ। ਆਹ ਦੇਖੋ, ਆ ਇੱਕ, ਦੋ, ਆ ਤਿੰਨ।
ਇੱਕ ਬਾਥਰੂਮ ਚ ਪਿਆ ਕੱਪੜੇ ਵਾਲਾ, ਉਹ ਸਵੇਰੇ।
ਅੱਛਾ ਅੱਛਾ, ਤੇ ਉਹ ਕਿੱਦਾਂ ਹੋਇਆ?
ਉਹ ਸਵੇਰੇ ਫਿਰ ਮੈਂ ਬਾਹਰ ਜਦੋਂ ਬਾਜ਼ਾਰ ਜਾਣਾ ਤਾਂ ਫਿਰ ਉਹ ਥੋੜੀ ਪਾ ਕੇ ਜਾਣਾ ਪੈਂਦਾ, ਫਿਰ ਥੋੜਾ ਚੇਂਜ ਕਰ ਲਈਦਾ, ਥੋੜਾ ਵਧੀਆ ਲੱਗਦਾ ਉਹ ਫਿਰ ਜ਼ਿਆਦਾ।
ਅੱਛਾ
ਫਿਰ
ਅੱਛਾ, ਉਹ ਘਰ ਵਾਸਤੇ ਦੀ ਮਤਲਬ ਜਿਹੜੇ ਨੋਰਮਲ ਹੁੰਦੇ।
ਜਿਹੜਾ ਆਪਾਂ ਘਰ ਬਹਿਣਾ ਹੁੰਦਾ ਜਾਂ ਪਾ ਕੇ ਸੋਣਾ ਹੁੰਦਾ, ਉਹ ਉਹ ਵਾਲਾ ਪਜਾਮਾ। ਆਹ ਤਾਂ ਚਲੋ ਬੰਦਾ ਬਾਜ਼ਾਰ ਪਾ ਲੈਂਦਾ, ਕਿਤੇ ਇੱਧਰ ਉੱਧਰ ਜਾਣਾ ਹੁੰਦਾ ਨਾ।
ਹਾਂਜੀ। ਹਲੇ ਦੋਸਤੋ ਟਾਈਮ ਹੋਇਆ ਆ ਤਿੰਨ ਵੱਜ ਕੇ ਸੈਂਤੀ ਮਿੰਟ ਤੇ ਹਲੇ ਮੀਂਹ ਪੈਂਦਾ ਪਿਆ ਆ। ਵੈਸੇ ਤਾਂ ਹਟ ਗਿਆ ਆ, ਉੱਦਾਂ ਪੈਂਦਾ ਪਿਆ ਥੋੜਾ ਥੋੜਾ। ਦੇਖੋ, ਚਲੋ ਤੁਹਾਨੂੰ ਮੈਂ ਉਦੋਂ ਮਿਲਦਾ ਜਦੋਂ ਮੀਂਹ ਹਟ ਜਾਊਗਾ ਤੇ ਸ਼ਾਮ ਹੋ ਜਾਊਗੀ ਚਾਰ ਕੁ ਵਜੇ।
ਦੋਸਤੋ ਜੀ, ਨਿਆਣਿਆਂ ਨੇ ਆਰਡਰ ਦਿੱਤਾ ਹੈ ਜੀ ਆਪਾਂ ਨੂੰ ਪਕੌੜੇ ਖਾਣ ਦਾ, ਕਹਿੰਦੇ ਪਕੌੜੇ ਬਣਾਓ ਜੀ। ਠੀਕ ਆ ਜੀ, ਪਰ ਆਹ ਬੰਦਾ ਕਹਿੰਦਾ ਵੀ ਮੈਨੂੰ ਹਲੇ ਚਾਰ ਵਜੇ ਤੱਕ ਮੈਂ ਹਲੇ ਬਿਜ਼ੀ ਆ ਜੀ। ਟਾਈਮ ਹਲੇ ਪਏ ਆ ਬਾਰਾਂ ਤੇਰਾਂ ਮਿੰਟ ਪਏ ਚਾਰ ਵਜਣ 'ਚ। ਠੀਕ ਆ ਜੀ, ਇਹ ਬੰਦਾ ਕਹਿੰਦਾ ਮੈਂ ਹਲੇ ਚਾਰ ਵਜੇ ਤੱਕ ਗੇਮ ਖੇਡਣੀ ਆ ਜੀ। ਹੁਣ ਫਿਰ ਮੈਨੂੰ ਲਿਆਉਣਾ ਪੈਣਾ ਲੱਗਦਾ ਸਮਾਨ ਪਕੌੜਿਆਂ ਦਾ। ਲਓ ਜੀ, ਫਿਰ ਚੱਲਦੇ ਆ। ਫਿਰ ਕੀ ਕਰਦਾ ਓਏ? ਓ ਬੰਸ਼ੀ, ਕੀ ਕਰਦਾ? ਇਹ ਕੀ ਆ? ਹੈਂ ਤੂੰ ਭਰਾਵਾ, ਸਾਰੇ ਮਗਰੀ ਆ ਗਏ ਓਏ। ਚੱਲ, ਥੋੜਾ ਦੂਰ ਆਉਣਾ ਪੈ ਗਿਆ। ਆਹ ਦੁਕਾਨ ਪਹਿਲਾਂ ਬੰਦ ਸੀ, ਹੁਣ ਖੁੱਲ ਗਈ ਆ। ਇੱਥੋਂ ਲੈਣਾ ਸੀ ਸਮਾਨ, ਫਿਰ ਹੁਣ ਅੱਗੇ ਲਾਉਣਾ ਪਿਆ। ਆਪਾਂ ਲੈ ਲਿਆ। ਉਹ ਸਾਹਮਣੇ ਘਰ ਆ ਆਪਣਾ। ਉਹ ਉਹ ਭਰਾਵਾ, ਤੁਸੀਂ ਮਗਰੀ ਆ ਗਏ। ਦੋਸਤੋ, ਸਮਾਨ ਲੈ ਆਂਦਾ ਪਕੌੜਿਆਂ ਦਾ, ਇੱਕ ਬ੍ਰੈਡ ਦਾ ਪੈਕਟ ਲਿਆਂਦਾ, ਬਾਕੀ ਆ ਕਰਿਆਟੀ ਆ, ਨਾਲ ਸੌਸ ਲੈ ਆਂਦੀ ਆ। ਇੱਧਰ ਟਾਈਮ ਵੀ ਪੂਰੇ ਚਾਰ ਵੱਜ ਗਏ ਆ ਜੀ। ਹੁਣ ਬੰਦੇ ਦਾ ਫੋਨ ਛੱਡਣ ਦਾ ਵੀ ਟਾਈਮ ਆ ਹੁਣ, ਜਿੰਨਾ ਕੁ ਬੰਦੇ ਨੇ ਟਾਈਮ ਲਿਆ ਸੀ। ਆਹ ਬੰਦਾ ਬੈਠਾ ਜੀ, ਦੇਖੋ ਹਲੇ ਵੀ ਗੇਮ ਖੇਡਦਾ। ਹਾਂਜੀ ਸਾਹਿਬ ਜੀ, ਟਾਈਮ ਹੋ ਗਿਆ ਜੀ, ਚਾਰ ਵੱਜ ਗਏ ਜੀ, ਦੇਖੋ ਉਧਰ
ਮੈਚ ਲੱਗਾ। ਮੈਚ ਨੂੰ ਵਿੱਚ ਮੈਚ ਨੂੰ ਵਿੱਚ ਥੋੜਾ ਨਾ ਛੱਡ ਕੇ ਜਾ ਸਕਦਾ ਏਦਾਂ ਥੋੜਾ ਨਾ, ਏਦਾਂ ਹੁਣ ਸਕੋਰ ਘਟ ਜਾਣਾ।
ਮੈਚ ਕੋਈ ਨਹੀਂ। ਕਿਉਂ?
ਸੀ ਐਸ ਲੱਗਾ ਆ।
ਤਾਂ ਫੇਰ ਯਾਰ ਹੁਣ ਤੂੰ ਚਾਰ ਵਜੇ ਦਾ ਆਪੇ ਟਾਈਮ ਦਿੱਤਾ ਸੀਗਾ।
ਰੁਕ, ਦੋ ਮਿੰਟ ਰੁਕਿਓ, ਥੋੜੇ ਮੈਚ ਰਹਿ ਗਿਆ ਆ।
ਹਾਂਜੀ ਦੋਸਤੋ, ਗੇਮ ਖੇਡ ਲਈ ਆ। ਜਿਹੜੇ ਫ੍ਰੀ ਫਾਇਰ ਖੇਡਦੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਕਿ ਸੀ ਐਸ ਬੀ ਆਰ ਦਾ ਮੇਰਾ ਲੱਗਾ ਸੀਗਾ ਸੀ ਐਸ ਦੇ, ਉਹਨੂੰ ਬੈਕ ਥੋੜ੍ਹਾ ਨਾ ਕਰ ਸਕਦੇ ਆ। ਇੱਦਾਂ ਦੇ ਵੀ ਹੁਨਰ ਸਕੋਰ ਘੱਟ ਜਾਣਾ, ਤੇ ਜੇ ਆਪਾਂ ਇੱਕ ਵਾਰੀ ਗੇਮ ਸਟਾਰਟ ਕਰ ਦਿੱਤੀ, ਵਿੱਚ ਛੱਡਣ ਦਾ ਮਨ ਹੀ ਨਹੀਂ ਕਰਦਾ। ਤੇ ਇਸ ਕਰਕੇ ਮੈਂ ਬਹੁਤ ਬਿਜ਼ੀ ਸੀਗਾ। ਤੇ ਹੁਣ ਟਾਈਮ ਹੋ ਗਿਆ ਆ ਚਾਰ ਵੱਜ ਗਏ ਅੱਠ ਕੁ ਮਿੰਟ, ਚਾਰ ਵੱਜ ਕੇ ਦਸ ਕੁ ਮਿੰਟ ਹੋਣ ਵਾਲੇ ਆ। ਤੇ ਚਲੋ ਹੁਣ ਚੱਲਦੇ ਆ। ਮੰਮੀ ਜੀ ਬਣਾਉਂਦੇ ਪਏ ਆ ਪਕੌੜੇ। ਪਕੌੜੇ ਬਣਾਉਂਦੇ ਪਏ ਨੇ, ਪੁੱਛ ਕੇ ਉਹਨਾਂ। ਮੰਮੀ ਜੀ, ਕੀ ਬਣਾਉਂਦੇ ਪਏ? ਪਕੌੜੇ?
ਹੂੰ।
ਹਾਂ, ਦੇਖੋ ਦੋਸਤੋ, ਅੱਜ ਅਚਾਨਕ ਹੀ ਪਲਾਨ ਬਣ ਗਿਆ ਪਕੌੜੇ ਬਣਾਉਣ ਦਾ। ਦੇਖੋ ਦੋਸਤੋ, ਪਕੌੜੇ ਦੇਖੋ, ਦੇਖਣ 'ਚ ਟੇਸਟੀ ਲੱਗਣ ਦਾ ਆ। ਤੇ ਇਧਰ ਹੈਗੀ ਸੌਸ, ਪਾਪਾ ਜੀ ਨੇ ਲਿਆਂਦੀ ਸੀਗੀ ਸੌਸ। ਦੇਖੋ, ਅੱਜ ਫੇਰ ਪਕੌੜੇ। ਦੋਸਤੋ, ਅਚਾਨਕ ਹੀ ਪਲਾਨ ਬਣ ਗਿਆ, ਅਚਾਨਕ ਹੀ। ਕਿਹਦਾ ਪਲਾਨ ਬਣਿਆ? ਕਿੰਨੇ ਗਿਆ?
ਅਚਾਨਕ ਨਹੀਂ, ਮੀਂਹ ਕਰਕੇ ਬਣ ਗਿਆ ਮੀਂਹ।
ਅੱਛਾ, ਮੀਂਹ ਕਰਕੇ। ਅੱਛਾ, ਮੈਂ ਸੋਚੀ ਜਾਂਦਾ ਕਿ ਅਚਾਨਕ ਹੀ ਪਲਾਨ ਬਣ ਗਿਆ। ਅੱਜ ਮੀਂਹ ਪਿਆ ਨਾ, ਇਸ ਕਰਕੇ ਅੰਮੀ ਜੀ ਨੇ ਸੋਚਿਆ ਕਿ ਅੱਜ ਮੌਸਮ ਬਹੁਤ ਵਧੀਆ ਹੋਇਆ, ਪਕੌੜੇ ਬਣਾਉਂਦੇ ਆ, ਮਜ਼ਾ ਵਧੀਆ ਲੱਗਣਾ। ਹਾਂਜੀ ਦੋਸਤੋ, ਪਕੌੜੇ ਰੈਡੀ ਆ। ਆ ਦੇਖੋ, ਦੇਖੋ ਦੋਸਤੋ। ਤੇ ਚਲੋ ਹੁਣ ਪਕੌੜੇ ਖਾਣੇ ਆ। ਇਹ ਆ ਦੇਖੋ ਪਕੌੜਾ, ਇਹ ਆ ਦੇਖੋ, ਇਹ ਹਮ ਹਮ ਬਹੁਤ ਟੇਸਟੀ ਆ ਮੰਮੀ ਜੀ, ਬਹੁਤ ਟੇਸਟੀ ਆ। ਹਾਂ, ਅੱਛਾ ਦੋਸਤੋ, ਬ੍ਰੈਡ ਵੀ ਕੱਢਦੇ, ਮੰਮੀ ਜੀ ਕਹਿੰਦੇ ਬ੍ਰੈਡ ਵੀ ਖਾਵਾਂਗੇ। ਦੋਸਤੋ, ਪਕੌੜੇ ਖਾ ਲਏ ਆ ਤੇ ਹੁਣੀ ਹੁਣੀ ਮੈਂ ਦੇਖਿਆ ਫੇਰ ਮੀਂਹ ਪੈਣ ਲੱਗ ਗਿਆ। ਉੱਦਾਂ ਕੈਮਰੇ ਵਿੱਚ ਤਾਂ ਪਤਾ ਨਹੀਂ ਲੱਗਣ ਦਿਆ, ਉੱਦਾਂ ਤੁਹਾਨੂੰ ਮੈਂ ਉੱਥੋਂ ਦਿਖਾਉਣਾ। ਦੇਖੋ, ਮੀਂਹ ਪੈਣ ਲੱਗ ਗਿਆ ਫੇਰ। ਦੋਸਤੋ, ਟਾਈਮ ਦੇਖੋ, ਸਵਾ ਪੰਜ ਹੋ ਗਿਆ ਤੇ ਮੀਂਹ ਹਜੇ ਵੀ ਪੈ ਰਿਹਾ ਆ। ਦੇਖੋ ਦੋਸਤੋ। ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਦੇ ਵਿੱਚ, ਧੰਨਵਾਦ ਜੀ।